ਇਹਨਾਂ ਨੇ ਮੈਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ।
ਸ਼ਡਿਊਲ ਕਾਸਟ ਤੋਂ?
ਹਾਂ ਜੀ, ਮੈਂ ਸ਼ਡਿਊਲ ਕਾਸਟ। ਇਹਨਾਂ ਨੇ ਮੈਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ।
ਸਾਡੀ ਮਤਲਬ ਅਸੀਂ ਐਸਸੀ ਕਾਸਟ ਨੂੰ ਬਿਲੋਂਗ ਕਰਦੇ ਹਾਂ।
SC caste?
ਹਾਂਜੀ, ਅਸੀਂ ਜਨਰਲ ਨਹੀਂ, ਐਸਸੀ ਕਾਸਟ ਨੂੰ ਬਿਲੋਂਗ ਕਰਦੇ ਹਾਂ। ਸਾਡੀ ਸ਼ਾਨ ਦੇ ਖਿਲਾਫ, ਸਾਡੀ ਜਾਤ ਦੇ ਖਿਲਾਫ ਇੰਨਾ ਕੁ ਬੋਲੇ।
ਹੁਣ ਸਵਾਲ ਇੱਥੇ ਦਲਿਤ ਸਮਾਜ ਤੇ ਐਸਸੀ, ਐਸਟੀ, ਓਬੀਸੀ ਸਮਾਜ ਤੇ ਖੜਾ ਹੁੰਦਾ। ਇਹ ਕਦੇ ਕਾਂਗਰਸ ਦਾ ਗੋਹਾ ਕੂੜਾ ਕਰਦੇ ਨੇ, ਕਦੇ ਅਕਾਲੀਆਂ ਦਾ ਕਰਦੇ ਨੇ, ਕਦੇ ਬੀਜੇਪੀ ਦਾ, ਕਦੇ ਝਾੜੂ ਦਾ। ਜਦ ਇੰਨਾ ਕੁਝ ਇਹਨਾਂ ਦਾ ਗੋਹਾ ਕੂੜਾ ਕਰਨ ਤੋਂ ਬਾਅਦ ਵੀ ਇਹਨਾਂ ਦੀ ਰਿਸਪੈਕਟ ਨਹੀਂ, ਜਿਹੜੇ ਬੰਦੇ 10 ਸਾਲ ਤੋਂ ਲਗਾਤਾਰ ਬੀਜੇਪੀ ਨੂੰ ਸਟੈਂਡ ਅਪ ਕਰ ਰਹੇ ਨੇ, ਜਦ ਉਹਨਾਂ ਲੋਕਾਂ ਦੀ ਕੋਈ ਇਸ ਪਾਰਟੀ ਦੇ ਵਿੱਚ ਸੁਣਵਾਈ ਨਹੀਂ ਹੈ, ਤਾਂ ਫਿਰ ਇਹ ਲੋਕਾਂ ਦੀ ਤੇ ਆਮ ਲੋਕਾਂ ਦੀ ਇਹ ਕਿੱਥੇ ਸੁਣਵਾਈ ਕਰਨਗੇ? ਆਮ ਦਲਿਤ ਲੋਕਾਂ ਦੀ ਕਿੱਥੇ ਸੁਣਵਾਈ ਹੋਊਗੀ?
ਇਹਨਾਂ ਨੇ ਮੈਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ।
ਸ਼ਡਿਊਲ ਕਾਸਟ ਤੋਂ?
ਹਾਂ ਜੀ, ਮੈਂ ਸ਼ਡਿਊਲ ਕਾਸਟ। ਇਹਨਾਂ ਨੇ ਮੈਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ ਤੇ ਇਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਮੇਰੇ ਨਾਲ ਜੋ ਵੀ ਕੁੱਟਮਾਰ ਹੋਈ ਹੈ, ਗਿਣੀ ਮਿੱਥੀ ਸਾਜ਼ਿਸ਼ ਦੇ ਨਾਲ ਇਹ ਸਾਰਾ ਕੰਮ ਹੋਇਆ। ਇਹ ਸਿਰਫ ਇਸ ਕਰਕੇ ਕੀਤਾ ਗਿਆ ਕਿਉਂਕਿ ਮੈਂ ਹਲਕਾ ਪਾਇਲ ਤੋਂ ਐਮਐਲਏ ਦੀ ਟਿਕਟ ਦਾ ਦਾਅਵੇਦਾਰ ਹਾਂ।
ਓਕੇ।
ਤੇ ਮੇਰੀ ਪਾਰਟੀ ਦੇ ਵਿੱਚ ਪਰਮਾਤਮਾ ਨੇ ਚੰਗੀ ਸੇਧ ਬਣਾਈ ਹੋਈ ਹੈ, ਕਿਉਂਕਿ ਮੈਂ ਮਿਹਨਤੀ ਬੰਦਾ ਸੀ, ਦੋਏ ਮੀਆਂ ਬੀਵੀ ਮਿਲ ਕੇ ਕੰਮ ਕਰ ਰਹੇ।
ਅੱਛਾ, ਜਿਹੜਾ ਕਿਸਾਨ ਮੋਰਚੇ ਵਾਲਾ, ਉਹਨਾਂ ਨੇ ਪੱਗ ਨੂੰ ਥੱਲੇ ਸਿੱਟਤਾ ਉਤਾਰ ਕੇ।
ਠੀਕ ਹੈ ਜੀ।
ਸਿਰ ਤੋਂ ਧੱਕਾ ਮਾਰ ਕੇ ਜ਼ਮੀਨ ਤੇ ਹੀ ਸਿੱਟਤੇ ਜੀ, ਬੜੇ ਭੈੜੇ ਤਰੀਕੇ ਨਾਲ ਸਿੱਟੇ ਜ਼ਮੀਨ ਤੋਂ।
ਠੀਕ ਹੈ।
ਤੇ ਉਦੋਂ ਬਾਅਦ ਚ ਚਲੋ ਸਾਡੀਆਂ ਮਹਿਲਾ ਮੋਰਚੇ ਦੀ ਇੱਕ ਮੇਰੀ ਮੰਡਲ ਪ੍ਰਧਾਨ ਆ ਗਈ, ਮੈਂ ਆ ਗਈ, ਅਸੀਂ ਹੱਥੋਂ ਹੱਥੀ ਇਹਨਾਂ ਨੂੰ ਚੱਕਿਆ ਸੀਗਾ ਵੀ ਤੁਸੀਂ ਐਂ ਇੱਦਾਂ ਕਿਉਂ ਕਰਦੇ ਹੋਗੇ?
ਠੀਕ ਹੈ ਜੀ।
ਤੇ ਚਲੋ ਇਹ ਹੋਇਆ ਨਿਬੜਿਆ, ਸਟੇਜ ਤੋਂ ਚੱਕ ਕੇ ਜੀ ਇਹਨਾਂ ਨੂੰ ਥੱਲੇ ਮਾਰਿਆ।
ਅੱਛਾ ਜੀ।
ਉਦੋਂ ਬਾਅਦ ਦੇ ਵਿੱਚ ਜਿਹੜੇ ਮਾਈਕ ਵਾਲੇ ਸਰੀਏ ਸੀਗੇ, ਉਹ ਪਾਈਪ ਹੁੰਦੀ ਹੈ, ਪਾਈਪ ਕੱਢ ਕੇ ਇਹਨਾਂ ਦੇ ਸਿਰ 'ਚ ਮਾਰਨ। ਸਾਡੀ ਮਤਲਬ ਅਸੀਂ ਐਸਸੀ ਕਾਸਟ ਨੂੰ ਬਿਲੋਂਗ ਕਰਦੇ ਹਾਂ।
ਐਸਸੀ ਕਾਸਟ ਨੂੰ?
ਹਾਂਜੀ, ਅਸੀਂ ਜਨਰਲ ਨਹੀਂ, ਐਸਸੀ ਕਾਸਟ ਨੂੰ ਬਿਲੋਂਗ ਕਰਦੇ ਹਾਂ।
ਕਾਲੀ ਸਾਹਿਬ, ਅੱਜ ਪੈਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਯੁਵਾ ਮੋਰਚਾ ਦੀ ਮੀਟਿੰਗ ਦੇ ਵਿੱਚ ਇੱਕ ਦਲਿਤ ਵਿਅਕਤੀ ਦੀ ਮਾਰਕੁੱਟ ਕੀਤੀ ਗਈ ਆ ਤੇ ਉਹਨੂੰ ਨਜ਼ਰਅੰਦਾਜ਼ ਕਰਨ ਦੇ ਵੀ ਦੋਸ਼ ਲਗਾਏ ਨੇ, ਉਹਦੇ ਤੇ ਜਾਤੀ ਸੂਚਕ ਸ਼ਬਦਾਂ ਦੀ ਵੀ ਗੱਲ ਕੀਤੀ ਹੈ। ਕੀ ਕਹਿਣਾ ਚਾਹੋਗੇ?
ਮੈਂ ਵੀ ਨਹੀਂ ਘੰਟੇ ਡੇਢ ਘੰਟੇ ਤੋਂ ਲਗਾਤਾਰ ਦੇਖ ਰਿਹਾ ਵੀ ਜਿਹੜੀ ਬੀਜੇਪੀ ਦੀ ਮੀਟਿੰਗ ਦੀਆਂ ਪੋਸਟਾਂ ਵਾਇਰਲ ਹੋ ਰਹੀਆਂ ਨੇ, ਵੀ ਇੱਕ ਵਿਅਕਤੀ ਨੂੰ ਬੁਰੀ ਤਰ੍ਹਾਂ ਪੀੜਤ, ਉਹਨੂੰ ਕੁੱਟਿਆ ਜਾ ਰਿਹਾ, ਮਾਰਿਆ ਜਾ ਰਿਹਾ। ਜਦ ਉਹਦੀ ਕੁਝ ਤੁਹਾਡੇ ਮਾਧਿਅਮ ਰਾਹੀਂ ਤੇ ਕੁਝ ਮੈਂ ਜਦ ਆਪਣੇ ਤੌਰ 'ਤੇ ਪਤਾ ਕੀਤਾ ਹੈ, ਤਾਂ ਪਤਾ ਲੱਗਿਆ ਵੀ ਉਹ ਕੋਈ ਐਸਸੀ ਸਮਾਜ ਨਾਲ ਸੰਬੰਧਿਤ ਵਿਅਕਤੀ ਹੈ, ਜੋ ਲੰਬੇ ਸਮੇਂ ਤੋਂ ਬੀਜੇਪੀ ਨਾਲ ਜੁੜਿਆ ਹੋਇਆ। ਪਤੀ ਪਤਨੀ, ਇਹ ਨਹੀਂ ਇਕੱਲਾ ਪਤੀ, ਪਤੀ ਪਤਨੀ ਬੀਜੇਪੀ ਨਾਲ ਜੁੜੇ ਹੋਏ ਨੇ। ਖੂਨ ਪਸੀਨਾ ਇੱਕ ਕਰਕੇ ਉਹਨਾਂ ਨੇ ਬੀਜੇਪੀ ਨੂੰ ਸਟੈਂਡ ਕੀਤਾ ਹੈ ਤੇ ਬੜੀ ਮੰਦਭਾਗੀ ਘਟਨਾ ਹੋਈ ਹੈ ਕਿ ਅੱਜ ਉਹਨਾਂ ਦੀ ਕੁੱਟਮਾਰ ਹੋਈ। ਮਸਲਾ ਕੀ ਹੈ? ਮਸਲਾ ਇਹ ਹੋਇਆ, ਜੋ ਦੱਸ ਰਹੇ ਨੇ, ਜੋ ਪਤਾ ਲੱਗਿਆ ਵੀ ਉਹ ਕਹਿੰਦੇ ਅਸੀਂ 10 ਸਾਲ ਤੋਂ ਕੰਮ ਕਰਦੇ ਹਾਂ, ਅਸੀਂ ਆਪਣੀ ਲਿਸਟ ਦਿੱਤੀ ਔਰ ਲਿਸਟ ਦੇਣ ਤੋਂ ਬਾਅਦ ਸਾਡਾ ਉੱਥੇ ਨਾਂ ਨਹੀਂ ਬੋਲਿਆ ਗਿਆ ਔਰ ਜਦ ਅਸੀਂ ਇਸ ਗੱਲ ਦਾ ਵਿਰੋਧ ਕੀਤਾ, ਸਾਡਾ ਕੁੱਟਮਾਰ ਹੋਈ। ਹੁਣ ਸਵਾਲ ਇੱਥੇ ਦਲਿਤ ਸਮਾਜ ਤੇ ਐਸਸੀ, ਐਸਟੀ, ਓਬੀਸੀ ਸਮਾਜ ਤੇ ਖੜਾ ਹੁੰਦਾ। ਇਹ ਕਦੇ ਕਾਂਗਰਸ ਦਾ ਗੋਹਾ ਕੂੜਾ ਕਰਦੇ ਨੇ, ਕਦੇ ਅਕਾਲੀਆਂ ਦਾ ਕਰਦੇ ਨੇ, ਕਦੇ ਬੀਜੇਪੀ ਦਾ, ਕਦੇ ਝਾੜੂ ਦਾ। ਜਦ ਇੰਨਾ ਕੁਝ ਇਹਨਾਂ ਦਾ ਗੋਹਾ ਕੂੜਾ ਕਰਨ ਤੋਂ ਬਾਅਦ ਵੀ ਇਹਨਾਂ ਦੀ ਰਿਸਪੈਕਟ ਨਹੀਂ, ਜਿਹੜੇ ਬੰਦੇ 10 ਸਾਲ ਤੋਂ ਲਗਾਤਾਰ ਬੀਜੇਪੀ ਨੂੰ ਸਟੈਂਡ ਅਪ ਕਰ ਰਹੇ ਨੇ, ਜਦ ਉਹਨਾਂ ਲੋਕਾਂ ਦੀ ਕੋਈ ਇਸ ਪਾਰਟੀ ਦੇ ਵਿੱਚ ਸੁਣਵਾਈ ਨਹੀਂ ਹੈ, ਤਾਂ ਫਿਰ ਇਹ ਲੋਕਾਂ ਦੀ ਤੇ ਆਮ ਲੋਕਾਂ ਦੀ ਇਹ ਕਿੱਥੇ ਸੁਣਵਾਈ ਕਰਨਗੇ? ਆਮ ਦਲਿਤ ਲੋਕਾਂ ਦੀ ਕਿੱਥੇ ਸੁਣਵਾਈ ਹੋਊਗੀ? ਤਾਂ ਇਸ ਤੋਂ ਸਪਸ਼ਟ ਹੋਣਾ ਚਾਹੀਦਾ, ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਐਸਸੀ, ਐਸਟੀ, ਓਬੀਸੀ ਸਮਾਜ ਨੂੰ ਵੀ ਬੀਜੇਪੀ ਸਾਡੀ ਭਲਾਈ ਦੇ ਲਈ ਪਾਰਟੀ ਨਹੀਂ ਹੈ। ਅੱਜ ਦੇਸ਼ ਦਾ ਪ੍ਰਧਾਨ ਮੰਤਰੀ ਸੰਵਿਧਾਨ ਨੂੰ ਹੱਥ 'ਚ ਫੜ ਕੇ ਕਸਮ ਖਾ ਰਿਹਾ, ਦੂਜੇ ਪਾਸੇ ਡਾਕਟਰ ਅੰਬੇਡਕਰ ਸਾਹਿਬ ਦਾ ਜਿਹੜਾ ਸਮਾਜ ਉਹਦੇ ਵਿੱਚ ਅਪਲਿਫਟ ਕਰਨਾ ਚਾਹੁੰਦਾ, ਜੋ ਅੱਗੇ ਵਧਣਾ ਚਾਹੁੰਦਾ ਇਹਨਾਂ ਦੇ ਪਲੇਟਫਾਰਮ ਤੋਂ, ਉਹਨੂੰ ਕੁੱਟਿਆ ਮਾਰਿਆ ਜਾ ਰਿਹਾ। ਸੋ ਇਹ ਬੜੀ ਮੰਦਭਾਗੀ ਘਟਨਾ। ਇਹ ਦਲਿਤ ਸਮਾਜ ਸਮਝਦਾ, ਜੋ ਮੇਰੀ ਨਿੱਜੀ ਰਾਏ ਹੈ, ਵੀ ਜੋ ਦਲਿਤ ਸਮਾਜ ਦੇ ਛਿੱਤਰ ਫਿਰ ਰਿਹਾ, ਇਹ ਬਿਲਕੁਲ ਸਹੀ ਛਿੱਤਰ ਫਿਰ ਰਿਹਾ, ਇਹ ਛਿੱਤਰਾਂ ਦੇ ਲਾਇਕ ਨੇ, ਕਿਉਂਕਿ ਨਾ ਤਾਂ ਇਹਨਾਂ ਨੇ ਡਾਕਟਰ ਅੰਬੇਡਕਰ ਸਾਹਿਬ ਦੀ ਗੱਲ ਮੰਨੀ ਹੈ, ਨਾ ਮਾਨਯਵਰ ਸਾਹਿਬ ਕਾਂਸ਼ੀ ਰਾਮ ਦੀ ਮੰਨੀ ਹੈ। ਫਿਰ ਜਿਹੜਾ ਬੰਦਾ ਆਪਣੇ ਰਹਿਬਰਾਂ ਦੀ ਗੱਲ ਨਹੀਂ ਮੰਨਦਾ, ਉਹ ਜੁੱਤੀਆਂ ਹੀ ਖਾਊਗਾ। ਇਹ ਕਦੇ ਅਕਾਲੀਆਂ ਤੋਂ ਜੁੱਤੀਆਂ ਖਾਂਦੇ ਨੇ, ਕਦੇ ਕਾਂਗਰਸ ਤੋਂ, ਕਦੇ ਬੀਜੇਪੀ ਤੋਂ, ਕਦੇ ਝਾੜੂ ਤੋਂ। ਅੱਜ ਦੇਸ਼ ਦੇ ਅੰਦਰ ਜੇ ਸੰਵਿਧਾਨ ਹੈਗਾ ਖਤਰੇ 'ਚ, ਰੌਲਾ ਪਾਇਆ ਹੋਇਆ ਨਾ ਸੰਵਿਧਾਨ ਖਤਰੇ 'ਚ ਆ, ਸੰਵਿਧਾਨ ਨੂੰ ਖਤਰਾ ਨਾ ਤਾਂ ਬੀਜੇਪੀ ਤੋਂ ਆ, ਨਾ ਕਾਂਗਰਸ ਤੋਂ ਆ, ਨਾ ਅਕਾਲੀ ਤੋਂ, ਨਾ ਇਹਨਾਂ ਮਨੂਵਾਦੀ ਆਰਐਸਐਸ ਤੋਂ ਆ। ਜੇ ਸਾਡੇ ਸਮਾਜ ਨੂੰ, ਸਾਡੇ ਸੰਵਿਧਾਨ ਨੂੰ ਖਤਰਾ ਹੈ, ਤਾਂ ਉਹ ਸਾਡੇ ਜਿਹੜੇ ਆਹ ਗੋਹਾ ਕੂੜਾ ਕਰਨ ਵਾਲੇ ਸਾਂਝੀ ਇਹਨਾਂ ਨੇ ਪਾਲ ਲਏ ਨੇ, ਅਕਾਲੀ, ਕਾਂਗਰਸ, ਝਾੜੂ, ਆਰਐਸਐਸ, ਬੀਜੇਪੀ ਨੇ, ਉਹਨਾਂ ਦੇ ਕਰਕੇ, ਇਹ ਦਲਿਤ ਸਮਾਜ ਕਰਕੇ ਅੱਜ ਸੰਵਿਧਾਨ ਖਤਰੇ 'ਚ ਆ। ਜੇ ਇਹ ਲੋਕ ਇਹਨਾਂ ਮਨੂਵਾਦੀ ਪਾਰਟੀਆਂ ਆਰਐਸਐਸ ਦਾ ਖਹਿੜਾ ਛੱਡ ਕੇ ਅੰਬੇਡਕਰਵਾਦੀ ਸੋਚ ਵਾਲੀ ਵਿਚਾਰਧਾਰਾ ਤੇ ਉਹਨਾਂ ਪਾਰਟੀਆਂ ਨੂੰ ਵੋਟ ਪਾਉਣ, ਤਾਂ ਕਿਸੇ ਦੀ ਹਿੰਮਤ ਔਰ ਔਕਾਤ ਨਹੀਂ ਕਿ ਸੰਵਿਧਾਨ ਨੂੰ ਬਦਲ ਸਕੇ। ਔਰ ਜਿਵੇਂ ਇਹਨਾਂ ਦੇ ਛਿੱਤਰ ਫਿਰਦਾ, ਕੋਈ ਇਹਨਾਂ ਦੀ ਹਿੰਮਤ ਨਹੀਂ ਕੋਈ ਇਹਨਾਂ ਦੇ ਛਿੱਤਰ ਮਾਰ ਸਕੇ। ਇਹ ਆਪਣਾ ਮਿਹਨਤ ਵੀ ਕਰਦੇ ਨੇ, ਪੈਸਾ ਵੀ ਬਰਬਾਦ ਕਰਦੇ ਨੇ ਔਰ ਫਿਰ ਇਹਨਾਂ ਨੂੰ ਉੱਚ ਜਾਤੀ ਲੋਕਾਂ ਤੋਂ ਇਹਨਾਂ ਪਾਰਟੀਆਂ ਤੋਂ ਛਿੱਤਰ ਵੀ ਖਾਂਦੇ ਨੇ। ਸੋ ਮੈਂ ਇਹੀ ਅਪੀਲ ਕਰਨੀ ਚਾਹੁੰਦਾ ਦਲਿਤ ਸਮਾਜ ਨੂੰ, ਐਸਸੀ, ਐਸਟੀ, ਓਬੀਸੀ ਸਮਾਜ ਨੂੰ ਵੀ ਤੁਸੀਂ ਇਹਨਾਂ ਪਾਰਟੀਆਂ ਨੂੰ ਮਜ਼ਬੂਤ ਕਰਦੇ ਹੋ ਵੋਟਾਂ ਪਾ ਪਾ ਕੇ, ਇਹ ਤੁਹਾਡੇ ਛਿੱਤਰ ਫੇਰਦੇ ਨੇ। ਹੁਣ ਤੁਸੀਂ ਫੈਸਲਾ ਕਰਨਾ ਵੀ ਇਹਨਾਂ ਨੂੰ ਵੋਟਾਂ ਪਾ ਕੇ ਮਜ਼ਬੂਤ ਕਰਨਾ ਕਿ ਛਿੱਤਰ ਖਾਣੇ ਨੇ, ਜਾਂ ਫਿਰ ਆਪਣੇ ਤੌਰ ਤੇ ਆਪਣੀ ਇੱਕ ਵਿਚਾਰਧਾਰਾ, ਇੱਕ ਆਪਣੀ ਪਾਰਟੀ ਬਣਾ ਕੇ ਜਾਂ ਬਣੀਆਂ ਹੋਈਆਂ ਸਾਡੀਆਂ ਅੰਬੇਡਕਰ ਪਾਰਟੀਆਂ ਨੂੰ ਅਪਲਿਫਟ ਕਰਨਾ, ਉਹਨਾਂ ਨੂੰ ਵੋਟ ਪਾ ਕੇ ਕਾਮਯਾਬ ਕਰਨਾ।